ਜ਼ਿਆਦਾ ਜਿਹੜੇ ਲੋਕ ਨੇ ਪਰੇਸ਼ਾਨ ਰਹਿੰਦੇ ਨੇ ਹਰ ਚੀਜ਼ਾਂ ਨੂੰ ਲੈ ਕੇ, ਤੇ ਕਾਫੀ ਟਾਈਮ ਦੇਖਿਆ ਜਾਂਦਾ ਹੈ ਕਿ ਆਮ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਹੋ ਜਾਂਦੇ ਨੇ ਕਿ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ। ਤਾਂ ਇਹ ਡਿਪਰੈਸ਼ਨ ਜਿਹੜਾ ਹੈ ਉਹਨਾਂ ਦੇ ਕਿਤੇ ਨਾ ਕਿਤੇ ਤਣਾਅ ਦਾ ਕਾਰਨ ਬਣ ਜਾਂਦਾ ਹੈ। ਦੂਸਰਾ ਕਾਰਨ ਆਪਾਂ ਇੱਥੇ ਕਹਿ ਸਕਦੇ ਹਾਂ ਨਸ਼ਾ। ਤਾਂ ਇੱਥੇ ਨਸ਼ਾ ਵੀ ਸਹਿਣਸ਼ੀਲਤਾ ਖੋਣ ਦਾ ਅਜਿਹਾ ਕਾਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਜੇਕਰ ਕੋਈ ਵਿਅਕਤੀ ਨਸ਼ਾ ਕਰਦਾ ਹੈ ਤੇ ਨਸ਼ੇ ਦੇ ਵਿੱਚ ਕਈ ਵਾਰ ਉਸ ਨੂੰ ਨਹੀਂ ਪਤਾ ਹੁੰਦਾ ਕਿ ਉਸਦੇ ਹੱਥੋਂ ਕਿਹੜਾ ਕ੍ਰਾਈਮ ਹੋਣ ਜਾ ਰਿਹਾ। ਤਾਂ ਇੱਥੇ ਬਹੁਤ ਸਾਰੇ ਸਵਾਲ ਨੇ ਇੱਥੇ ਕਿਤੇ ਨਾ ਕਿਤੇ ਸਹਿਣਸ਼ੀਲਤਾ ਨੂੰ ਲੈ ਕੇ ਕਿ ਆਖਿਰ ਲੋਕਾਂ ਦੇ ਵਿੱਚ ਜਿਹੜੀ ਸਹਿਣਸ਼ੀਲਤਾ ਹੈ ਕਿਸ ਕਦਰ ਖਤਮ ਹੁੰਦੀ ਜਾ ਰਹੀ ਹੈ ਤੇ ਆਮ ਲੋਕਾਂ ਨੂੰ ਇਸ ਸਹਿਣਸ਼ੀਲਤਾ ਨੂੰ ਬਣਾਏ ਰੱਖਣ ਦੇ ਵਿੱਚ ਕੀ ਕੁਝ ਕਰਨਾ ਚਾਹੀਦਾ ਹੈ। ਤਾਂ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਇਹਨਾਂ ਸਵਾਲਾਂ ਨੂੰ ਖੜਾ ਕੀਤਾ ਜਾਂਦਾ ਹੈ, ਕਿਉਂਕਿ ਜਦੋਂ ਜਦੋਂ ਇੱਥੇ ਸਹਿਣਸ਼ੀਲਤਾ ਦੀ ਕੋਈ ਗੱਲ ਆਉਂਦੀ ਹੈ ਤਾਂ ਆਮ ਆਮ ਲੋਕਾਂ ਦੇ ਵਿੱਚ ਹਮੇਸ਼ਾ ਇੱਕ ਚੀਜ਼ ਦੇਖੀ ਜਾਂਦੀ ਹੈ ਕਿ ਜਦੋਂ ਕਿਸੇ ਦੇ ਵਿੱਚ ਸਹਿਣਸ਼ੀਲਤਾ ਖਤਮ ਹੋ ਜਾਂਦੀ ਹੈ ਤਾਂ ਬਹੁਤ ਸਾਰੀ ਵਾਰਦਾਤਾਂ ਨੂੰ ਅੰਜਾਮ ਵਿਅਕਤੀ ਦੇ ਦਿੰਦਾ ਹੈ। ਜੇਕਰ ਗੁੱਸਾ ਵੀ ਇੱਥੇ ਆਪਾਂ ਲਗਾ ਕੇ ਚੱਲੀਏ ਕਿ ਅੱਜ ਕੱਲ੍ਹ ਦੀ ਜੋ ਦੁਨੀਆ ਦੇ ਵਿੱਚ ਚੱਲ ਰਿਹਾ ਹੈ, ਹਾਲਾਂਕਿ ਟੈਕਨੋਲੋਜੀ ਦਾ ਸਮਾਂ ਹੈ ਤੇ ਟੈਕਨੋਲੋਜੀ ਸਮੇਂ-ਸਮੇਂ ਦੇ ਨਾਲ ਸਾਨੂੰ ਬੰਨ੍ਹ ਕੇ ਰੱਖਦੀ ਹੈ ਸਮਾਜ ਦੇ ਨਾਲ, ਪਰ ਜਦੋਂ ਇੱਥੇ ਕੋਈ ਕਾਰਨ ਗੁੱਸੇ ਦਾ ਕੋਈ ਵੀ ਕਾਰਨ ਬਣਦਾ ਹੈ ਤਾਂ ਉਹ ਗੁੱਸਾ ਜਿਹੜਾ ਹੈ ਸਹਿਣਸ਼ੀਲਤਾ ਖੋਣ ਦੇ ਵਿੱਚ ਕਾਫੀ ਹੁੰਦਾ ਹੈ। ਤਾਂ ਇੱਥੇ ਆਮ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇੱਕ ਸਹਿਣਸ਼ੀਲਤਾ ਅਜਿਹੀ ਚੀਜ਼ ਹੈ ਜੋ ਕਿਤੇ ਨਾ ਕਿਤੇ ਮਾਨਸਿਕ ਤਣਾਅ ਨੂੰ ਵਧਾ ਵੀ ਸਕਦੀ ਹੈ ਤੇ ਘਟਾ ਵੀ ਸਕਦੀ ਹੈ। ਇੱਥੇ ਸਾਡੇ ਨਾਲ ਕਾਲਰ ਜੁੜੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ ਸੰਜੀਵ ਜੀ, ਅੱਜ ਆਪਣਾ ਜੋ ਵਿਸ਼ਾ ਹੈ ਉਹ ਵਿਸ਼ਾ ਇੱਥੇ ਹੈ ਕਿ ਕਿਉਂ ਖਤਮ ਹੁੰਦੀ ਜਾ ਰਹੀ ਹੈ ਸਹਿਣਸ਼ੀਲਤਾ। ਬਹੁਤ ਸਾਰੀ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿੱਦਾਂ ਮਰਡਰ ਦੀਆਂ, ਚੋਰੀ ਦੀਆਂ ਤੇ ਹੋਰ ਬਹੁਤ ਸਾਰੀ ਵਾਰਦਾਤਾਂ, ਤੇ ਜਦੋਂ ਇਹਨਾਂ ਦਾ ਐਨਾਲਾਈਜ਼ ਕੀਤਾ ਜਾਂਦਾ ਹੈ, ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇੱਕ ਸਭ ਤੋਂ ਵੱਡਾ ਤੇ ਖਾਸ ਕਾਰਨ ਨਿਕਲ ਕੇ ਸਾਹਮਣੇ ਆਉਂਦਾ ਹੈ ਸਹਿਣਸ਼ੀਲਤਾ ਦਾ। ਤਾਂ ਸਹਿਣਸ਼ੀਲਤਾ ਅੱਜ ਕੱਲ੍ਹ ਦੇ ਲੋਕਾਂ ਦੇ ਵਿੱਚ ਕਿਉਂ ਘਟਦੀ ਜਾ ਰਹੀ ਹੈ, ਇਸ ਦਾ ਅਸਲ ਕਾਰਨ ਆਪਾਂ ਕੀ ਕਹਿ ਸਕਦੇ ਹਾਂ?
ਬਿਲਕੁਲ ਮੈਡਮ, ਦੇਖੋ ਸਹਿਣਸ਼ੀਲਤਾ ਹੈ ਜਿਹੜੀ ਕਿਤੇ ਨਾ ਕਿਤੇ ਕਿਸੇ ਗੱਲ ਨੂੰ ਨਾ ਬਰਦਾਸ਼ਤ ਕਰਨਾ, ਨਾ ਸੁਣਨਾ, ਨਾ ਕਿਸੇ ਦੀ ਮੰਨਣਾ ਜੀ, ਇਹ ਇੱਕ ਰੋਗ ਹੈ ਜੀ,
ਜੀ।
ਇੱਕ ਰੋਗ ਬਣ ਚੁੱਕਿਆ ਮੈਡਮ। ਅੱਜ ਦੀ ਜਨਰੇਸ਼ਨ 'ਚ ਸਾਨੂੰ ਜ਼ਿਆਦਾ ਦਿਖ ਰਿਹਾ। ਕਿਤੇ ਨਾ ਕਿਤੇ ਖਾਣ ਪਾਣ ਜਿਹੜਾ ਅਸੀਂ ਕਹਿੰਦੇ ਤੇ ਅਸਲੀ ਖੁਰਾਕਾਂ, ਅਸਲੀ ਖਾਣਾ ਪੀਣਾ ਜਿਹੜਾ ਸਾਡਾ ਹੁੰਦਾ ਸੀਗਾ, ਕਿਤੇ ਨਾ ਕਿਤੇ ਦਿਮਾਗ ਨੂੰ ਤਰੋ ਤਾਜ਼ਗੀ, ਉਹ ਮੱਖਣ, ਦੁੱਧ, ਘੀ, ਮਲਾਈਆਂ ਦਿੰਦੇ ਸੀਗੇ ਜੀ। ਅੱਜ ਉਹੀ ਖਾਣੇ ਪੀਜੇ, ਬਰਗਰ, ਮਨਚੂਰੀਅਨ, ਇਹਨਾਂ ਚੋਂ ਕਿੱਥੇ ਤੁਸੀਂ ਤਾਕਤਾਂ ਲੱਭ ਲਓਗੇ ਮੈਡਮ, ਜਾਂ ਕਿੱਥੇ ਅੰਦਰ ਜਿਹੜੀ ਸਾਡੇ ਦਿਮਾਗ ਨੂੰ ਠੰਡਿਆਈ ਚਾਹੀਦੀ ਹੈ, ਜਾਂ ਉਹ ਮੱਖਣ ਵਾਲਾ ਜਾਂ ਘੀ ਵਾਲਾ ਕਿਤੇ ਨਾ ਕਿਤੇ ਅੰਦਰ ਜਿਹੜਾ ਉਹ ਜਾ ਕੇ ਪਾਵਰ ਦਿੰਦਾ ਜਾਂ ਤਾਕਤ ਦਿੰਦਾ, ਜਾਂ ਕਿਤੇ ਨਾ ਕਿਤੇ ਸਾਡੇ ਜਿਹੜੀ ਸਰੀਰ ਦੀ ਮਸ਼ੀਨਰੀ ਉਹਨੂੰ ਸੈੱਟ ਰੱਖਦਾ ਜੀ।
ਜੀ।
ਦੇਖੋ, ਉਹ ਚੀਜ਼ਾਂ ਤੋਂ ਸਾਡਾ ਬੱਚਾ ਜੀ, ਅੱਜ ਦੀ ਜਨਰੇਸ਼ਨ ਹੈ ਜਿਹੜੀ ਦੂਰ ਹੋ ਚੁੱਕੀ ਹੈ ਜੀ। ਫਿਰ ਸਾਡਾ ਆਲਾ ਦੁਆਲਾ ਜੀ, ਸਾਡੇ ਹੱਥਾਂ 'ਚ ਮੋਬਾਈਲ, ਸਾਡਾ ਅਸੀਂ ਕਿਹੜੇ ਸਮੇਂ 'ਚ ਨੂੰ ਵਿਚਰ ਰਹੇ ਹਾਂ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਕਰਕੇ ਮੈਡਮ ਜਿਹੜਾ ਅੱਜ ਦਾ ਮਾਹੌਲ ਹੈ ਇਹੋ ਜਿਹਾ ਹੋ ਜਾਂਦਾ ਵੀ ਥੋੜ੍ਹੀ ਜਿਹੀ ਗੱਲ ਪਿੱਛੇ ਜਾਂ ਜਿਹੜੀ ਗੱਲ ਦਾ ਕੋਈ ਵਜਨ ਵੀ ਨਹੀਂ ਹੁੰਦਾ ਉਹਦੇ ਪਿੱਛੇ ਵੀ ਕਿਤੇ ਨਾ ਕਿਤੇ ਕਤਲ ਤੱਕ ਗੱਲਾਂ ਪਹੁੰਚ ਜਾਂਦੀਆਂ, ਗੋਲੀਆਂ ਚੱਲ ਜਾਂਦੀਆਂ ਜੀ, ਕਿਤੇ ਨਾ ਕਿਤੇ ਮਾਹੌਲ ਖਰਾਬ ਹੋ ਜਾਂਦਾ ਜੀ। ਦੇਖੋ, ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹੀ ਅਪੀਲ ਕਰਾਂਗੇ, ਅਸੀਂ ਜੋ ਸਾਡੇ ਪ੍ਰਮਾਤਮਾ ਵਰਗੇ, ਰੱਬ ਵਰਗੇ ਸਰੋਤੇ ਆ, ਵੀ ਠੀਕ ਹੈ ਕੋਈ ਛੋਟਾ ਚਾਹੇ ਵੱਡਾ, ਗੱਲ ਨੂੰ ਬਰਦਾਸ਼ਤ ਕਰਨ ਦੀ ਜਿਹੜੀ ਪਹਿਲਾਂ ਗੱਲ ਸੁਣੋ, ਸੁਣ ਕੇ ਉਹਦੇ ਕੀ ਵਿਚਾਰ ਹੁੰਦੇ ਆ ਜਾਂ ਕੀ ਉਸ ਤੇ ਸੋਚਣਾ, ਫਿਰ ਉਹਦਾ ਤੁਸੀਂ ਫੈਸਲਾ ਲਓ।
ਜੀ ਬਿਲਕੁਲ।
ਜਿਹੜਾ ਅਸੀਂ ਨਾਲ ਲੱਗਦੀ ਹੀ ਐਕਸ਼ਨ ਦਾ ਰਿਐਕਸ਼ਨ ਕਰ ਦਿੰਦੇ ਹਾਂ ਕਿਤੇ ਨਾ ਕਿਤੇ, ਉਹ ਸਾਨੂੰ ਜਾ ਕੇ ਅੱਗੇ ਤਕਲੀਫ ਦਿੰਦਾ ਜੀ।
ਜੀ ਬਿਲਕੁਲ ਜੀ ਬਿਲਕੁਲ। ਤੇ ਇੱਥੇ ਖਾਸ ਤੌਰ ਤੇ ਜਦੋਂ ਆਪਾਂ ਸਹਿਣਸ਼ੀਲਤਾ ਦੀ ਗੱਲ ਕਰਦੇ ਹਾਂ, ਹਾਲਾਂਕਿ ਇਸ ਦੇ ਬਹੁਤ ਸਾਰੇ ਕਾਰਨ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਾਰਨ ਆਪਾਂ ਨਸ਼ੇ ਨੂੰ ਵੀ ਮੰਨਦੇ ਹਾਂ ਕਿ ਨਸ਼ਾ ਵੀ ਬਹੁਤ ਵੱਡਾ ਕਾਰਨ ਹੈ ਸਹਿਣਸ਼ੀਲਤਾ ਜਿਹੜੀ ਲੋਕਾਂ ਦੇ ਵਿੱਚ ਅੱਜ ਕੱਲ੍ਹ ਘਟ ਰਹੀ ਹੈ। ਕੀ ਲੱਗਦਾ ਹੈ?
ਬਿਲਕੁਲ ਮੈਡਮ, ਦੇਖੋ ਵੀ ਖਾਣ ਪੀਣ 'ਚ ਆ ਗਿਆ ਨਾ ਜੀ।
ਜੀ।
ਹੁਣ ਦਾ ਖਾਣ ਪੀਣ ਹੈ ਜੇ ਤੁਸੀਂ ਨਸ਼ੇ ਦੇ ਨਾਲ ਹੀ ਤੋਲਦੇ ਆ ਮੈਡਮ, ਅਗਰ ਮਾਨਯੋਗ ਅਦਾਲਤਾਂ ਜਾਂ ਸਰਕਾਰਾਂ ਭੁੱਕੀ ਫੀਮ ਨੂੰ ਨਸ਼ਾ ਕਹਿੰਦੇ ਆ, ਅਗਰ ਅਸੀਂ ਉਹ ਚੀਜ਼ਾਂ ਦਾ ਲੋਕ ਜਿਹੜੇ ਸੇਵਨ ਕਰਦੇ ਸੀਗੇ ਜਾਂ ਕਰਦੇ ਆ ਜੀ, ਉਹ ਕਿੰਨੇ ਕੁ ਬਿਮਾਰ ਹੁੰਦੇ ਆ ਜਾਂ ਕਿੰਨੇ ਕੁ ਉਹ ਮਾਨਸਿਕ ਤੌਰ ਤੇ ਰੋਗੀ ਹੁੰਦੇ ਆ ਜੀ, ਉਹ ਸਾਨੂੰ ਦੇਖਣ ਤੋਂ ਪਤਾ ਲੱਗ ਜਾਂਦਾ ਜਿਹੜੇ ਬੰਦੇ ਕਿਤੇ ਨਾ ਕਿਤੇ ਚੀਜ਼ਾਂ ਦਾ ਇਸਤੇਮਾਲ ਕਰਦੇ ਆ ਜੀ।
ਹੂੰ ਹੂੰ
ਲੇਕਿਨ ਜਿਹੜਾ ਅੱਜ ਸਾਡਾ ਬੱਚਾ ਕਿਤੇ ਨਾ ਕਿਤੇ ਇਸ ਚੀਜ਼ ਵੱਲ ਵੱਧ ਰਿਹਾ, ਜਿਹੜੇ ਸਿੰਥੈਟਿਕ ਨਸ਼ੇ ਆ ਗਏ, ਕਿਤੇ ਨਾ ਕਿਤੇ ਮੈਡੀਕਲ ਨਸ਼ੇ ਆ ਗਏ ਮੈਡਮ, ਹਮੇਸ਼ਾ ਹੀ ਜਿਹੜੀ ਗੋਲੀ ਹੁੰਦੀ ਹੈ ਜਾਂ ਕੋਈ ਲਿਕੁਇਡ ਹੁੰਦਾ ਜਾਂ ਕੋਈ ਪੀਣ ਵਾਲੀ ਸ਼ੀਸ਼ੀ ਹੁੰਦੀ ਹੈ, ਉਹ ਸਾਡਾ ਜਾ ਕੇ ਕਿਤੇ ਨਾ ਕਿਤੇ ਖੂਨ ਦਾ ਦੌਰਾ ਤੇਜ਼ ਕਰਕੇ ਫਿਰ ਕਿਤੇ ਨਾ ਕਿਤੇ ਸਾਡੇ ਸਰੀਰ ਨੂੰ ਜਾਂ ਖੂਨ ਨੂੰ ਕਿਤੇ ਨਾ ਕਿਤੇ ਇੱਦਾਂ ਦਾ ਸਿਸਟਮ ਉਹਦਾ ਸਾਰਾ ਅਪਸੈਟ ਕਰ ਦਿੰਦਾ ਜੀ, ਜਿਹੜਾ ਫਿਰ ਕਿਤੇ ਨਾ ਕਿਤੇ ਜਿਹੜਾ ਉਸ ਚੀਜ਼ ਦੀ ਵਰਤੋਂ ਕਰਦਾ, ਨਸ਼ੇ ਦੀ ਵਰਤੋਂ ਕਰਦਾ ਜਾਂ ਕਿਤੇ ਨਾ ਕਿਤੇ ਮੈਡੀਕਲ ਦੀ ਕਿਸੇ ਨਸ਼ੇ ਦੀ ਵਰਤੋਂ ਕਰਦਾ, ਦੇਖੋ ਉਹਨੂੰ ਫਿਰ ਜਿਹੜਾ ਗੁੱਸਾ ਆਉਣਾ ਜਾਂ ਕਿਤੇ ਨਾ ਕਿਤੇ ਗੁੱਸੇ 'ਚ ਰਹਿਣਾ ਫਿਰ ਉਹਦਾ ਸੁਭਾਵਿਕ ਹੋ ਜਾਂਦਾ ਜੀ।
ਜੀ ਬਿਲਕੁਲ। ਹੂੰ ਹੂੰ ਜੀ। ਹੂੰ
ਇਹਨਾਂ ਚੀਜ਼ਾਂ ਦਾ ਸਭ ਤੋਂ ਜ਼ਿਆਦਾ ਜਿਹੜਾ ਅੱਜ ਦੀ ਜਨਰੇਸ਼ਨ ਤੇ ਅਸਰ ਪੈਣ ਨੂੰ ਜਿਹੜਾ ਦਿਖ ਰਿਹਾ ਜੀ।
ਜੀ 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 ਬਿਲਕੁਲ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਗੁੱਸਾ ਜੋ ਹੈ, ਗੁੱਸਾ ਦੇਖੋ ਬਹੁਤ ਸਾਰੀ ਚੀਜ਼ਾਂ ਨੂੰ ਖਰਾਬ ਕਰਦਾ ਹੈ, ਤਾਂ ਇੱਥੇ ਸਹਿਣਸ਼ੀਲਤਾ ਘਟਾਉਣ ਦੇ ਵਿੱਚ ਵੀ ਗੁੱਸਾ ਅਹਿਮ ਰੋਲ ਅਦਾ ਕਰਦਾ ਹੈ, ਕੀ ਲੱਗਦਾ ਹੈ?
ਮੈਡਮ ਬਿਲਕੁਲ, ਦੇਖੋ ਗੁੱਸਾ ਕਦੋਂ ਆਉਂਦਾ ਜੀ? ਜੇ ਤੁਸੀਂ ਨਾਰਮਲ ਹੋ, ਤੁਸੀਂ ਪੋਜ਼ਿਟਿਵਿਟੀ ਸੋਚਦੇ ਹੋ ਦਿਮਾਗ 'ਚ, ਤੁਹਾਨੂੰ ਗੁੱਸਾ ਨਹੀਂ ਜੀ ਆਊਗਾ।
ਹੂੰ
ਦੂਜੀ ਗੱਲ, ਗੁੱਸਾ ਜਿਹੜੇ ਨਸ਼ਿਆਂ ਦੀ ਮੈਂ ਗੱਲ ਕਰਦਾ ਮੈਡਮ, ਜਾਂ ਜਿਹੜੇ ਨਸ਼ੇ ਲੋਕ ਕਰਦੇ ਆ ਜੀ, ਉਹ ਕਿਤੇ ਨਾ ਕਿਤੇ ਖੂਨ ਦਾ ਦੌਰਾ ਤੇਜ਼ ਕਰਦੇ ਆ, ਸਾਡਾ ਕਿਤੇ ਨਾ ਕਿਤੇ BP high ਕਰਦੇ ਆ, ਕਿਸੇ ਦਾ ਲੋ ਹੋ ਜਾਂਦਾ, ਕਿਸੇ ਨੂੰ ਗੁੱਸਾ ਆ ਜਾਂਦਾ, ਕਿਸੇ ਨੂੰ ਕੁਛ ਹੋ ਜਾਂਦਾ।
ਜੀ। ਹੂੰ ਜੀ।
ਦੇਖੋ ਫਿਰ ਉਹਦਾ ਕਾਰਨ ਇਹੀ ਬਣਦਾ ਜੀ, ਜਦੋਂ ਅਸੀਂ ਕਿਤੇ ਨਾ ਕਿਤੇ ਇੱਕ ਕੁਦਰਤ ਦੇ ਨਾਲ ਛੇੜਛਾੜ ਕਰ ਦਿੰਦੇ ਹਾਂ, ਆਪਣੇ ਖਾਣ ਪੀਣ ਦੇ ਨਾਲ ਅਸੀਂ ਛੇੜਛਾੜ ਕਰ ਰਹੇ ਹਾਂ ਜੀ, ਅਸੀਂ ਉਹਨਾਂ ਚੀਜ਼ਾਂ ਦੀ ਵਰਤੋਂ ਕਰ ਰਹੇ ਹਾਂ ਜਿਹੜੇ ਕਿਤੇ ਨਾ ਕਿਤੇ ਸਾਡੇ ਵਾਸਤੇ ਘਾਤਕ ਸਾਬਤ ਹੁੰਦੀ ਹੈ ਜੀ।
ਹੂੰ
ਲੇਕਿਨ ਉਹ ਪੀਣ ਤੋਂ ਬਾਅਦ, ਖਾਣ ਤੋਂ ਬਾਅਦ, ਉਹ ਨਸ਼ਾ ਲੈਣ ਤੋਂ ਬਾਅਦ ਫਿਰ ਜੇ ਜ਼ਿਆਦਾ ਨਹੀਂ ਤਾਂ ਕਿਤੇ ਨਾ ਕਿਤੇ 22 24 ਘੰਟੇ 20 ਘੰਟੇ ਤੋਂ ਦਿਮਾਗ ਦੇ ਵਿੱਚ ਜਾਂ ਸਾਡੇ ਸਰੀਰ ਦੇ ਵਿੱਚ ਸਰਕਲ ਕਰਦਾ ਰਹਿੰਦਾ ਜਿਹੜਾ ਨਸ਼ਾ ਹੁੰਦਾ, ਫਿਰ ਉਹਦਾ ਹੀ ਕਾਰਨ ਬਣਦਾ ਜੀ ਜਿਹੜਾ ਕਿਤੇ ਨਾ ਕਿਤੇ ਕੋਈ ਵੀ ਨਸ਼ਾ ਸਾਡੇ ਹਿਸਾਬ ਨਾਲ ਖੂਨ ਦੇ ਦੌਰੇ ਨੂੰ ਤੇਜ਼ ਕਰਦਾ, ਖੂਨ ਦੇ ਦੌਰੇ ਨੂੰ ਤੇਜ਼ ਹੋਣ ਕਰਕੇ ਸਾਡੇ ਜਿਹੜਾ ਕਿਤੇ ਨਾ ਕਿਤੇ ਗੁੱਸਾ ਆਉਣਾ ਜਿਹੜਾ ਫਿਰ ਉਹ ਇੱਕ ਸੁਭਾਵਿਕ ਬਣ ਜਾਂਦਾ ਹੈ ਜੀ।
ਬਿਲਕੁਲ ਜੀ ਬਿਲਕੁਲ।
ਹਾਲਾਂਕਿ ਸਹਿਣਸ਼ੀਲਤਾ ਦੀ ਜਦੋਂ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਦੇ ਲੋਕਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਸਹਿਣਸ਼ੀਲਤਾ ਘਟਦੀ ਜਾ ਰਹੀ ਹੈ। ਨਾ ਸਿਰਫ ਲੋਕਾਂ ਦੇ ਵਿੱਚ ਬਲਕਿ ਜਦੋਂ ਆਪਾਂ ਜਨਰੇਸ਼ਨ ਗੈਪ ਦੀ ਗੱਲ ਕਰਦੇ ਹਾਂ ਕਿ ਕਿਹੜੀ ਜਨਰੇਸ਼ਨ ਨੂੰ ਸਭ ਤੋਂ ਜ਼ਿਆਦਾ ਸਹਿਣਸ਼ੀਲਤਾ ਘਟੀ ਹੈ, ਕਿਸ ਜਨਰੇਸ਼ਨ ਦੀ, ਤਾਂ ਸਭ ਤੋਂ ਵੱਧ ਇੱਥੇ ਨੌਜਵਾਨ ਪੀੜ੍ਹੀ ਜਿਹੜੀ ਹੈ, ਇਨਫੈਕਟ ਜਿਹੜੇ 10 ਸਾਲ ਤੋਂ ਉਮਰ ਦੇ ਬੱਚੇ ਨੇ, ਟੀਨੇਜਰਸ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਇਹ ਚੀਜ਼ ਦੇਖਣ ਨੂੰ ਮਿਲਦੀ ਹੈ।
ਬਿਲਕੁਲ ਮੈਡਮ, ਦੇਖੋ ਜੇ ਅਸੀਂ ਇਹਨੂੰ ਨਿਰਾ ਪੂਰਾ ਨਸ਼ੇ ਦੇ ਨਾਲ ਤੋਲੀਏ ਜਾਂ ਖੁਰਾਕਾਂ ਦੇ ਨਾਲ ਤੋਲੀਏ ਮੈਡਮ ਵੀ ਹਾਂ ਵੀ ਉਹਨਾਂ ਕਰਕੇ ਹੀ ਹੁੰਦਾ ਜੀ, ਕਿਤੇ ਨਾ ਕਿਤੇ ਬੱਚੇ ਦਾ ਸੁਭਾਅ ਜਾਂ ਕਿਤੇ ਨਾ ਕਿਤੇ ਸਾਡੇ ਪਰਿਵਾਰ ਦੇ ਵਿੱਚ ਉੱਦਾਂ ਦਾ ਮਾਹੌਲ ਬਣਨਾ, ਮਾਹੌਲ ਬਣਿਆ ਰਹਿਣਾ।
ਹੂੰ। ਜੀ।
ਦੇਖੋ ਘਰ ਦੇ ਵਿੱਚ ਜਿੱਦਾਂ ਦੇ ਸੰਸਕਾਰ ਹੁੰਦੇ ਆ ਜੀ, ਉੱਦਾਂ ਦੀ ਸਾਡੀ ਜਿਹੜੀ ਹੈ ਜਨਰੇਸ਼ਨ ਕਿਤੇ ਨਾ ਕਿਤੇ ਉਸ ਚੀਜ਼ ਨੂੰ ਅੱਗੇ ਜਨਮ ਦਿੰਦੀ ਹੈ ਜੀ।
ਹੂੰ। ਜੀ।
ਉਹੀ ਚੀਜ਼ਾਂ ਅੱਗੇ ਕਰਦੀ ਹੈ ਜੋ ਘਰ ਦੇ ਸੰਸਕਾਰਾਂ ਤੋਂ ਸਿੱਖਦੇ ਆ ਜੀ।
ਹੂੰ।
ਅੱਜ ਤੁਸੀਂ ਕੋਈ ਸੀਰੀਅਲ ਲਾ ਲਓ, ਕੋਈ ਫਿਲਮ ਲਾ ਲਓ, ਕੋਈ ਗੀਤ ਲਾ ਲਓ, ਮਨੋਰੰਜਨ ਵਾਸਤੇ ਵੀ ਲਾ ਲਓ, ਉਹਦੇ ਵਿੱਚ ਵੀ ਡਾਂਗਾਂ ਸੋਟੇ, ਲੜਾਈਆਂ, ਕਿਰਪਾਨਾਂ, ਤਲਵਾਰਾਂ, ਬੰਦੂਕਾਂ ਦੀ ਗੱਲ ਹੁੰਦੀ ਹੈ ਜੀ।
ਹੂੰ।
ਦੇਖੋ ਬੱਚੇ ਨੇ ਉੱਧਰ ਨੂੰ ਹੀ ਤੁਰਨਾ ਜਾਂ ਉੱਧਰ ਨੂੰ ਬੱਚੇ ਦਾ ਦਿਮਾਗ ਜਾਣਾ, ਉਹ ਜੋ ਦੇਖ ਰਿਹਾ, ਜੋ ਆਲੇ ਦੁਆਲੇ ਹੋ ਰਿਹਾ ਜੀ।
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਬਹੁਤ ਸਾਰੇ ਦੇਖੋ ਕਾਰਨ ਤੁਸੀਂ ਵੀ ਦੱਸੇ ਨੇ ਤੇ ਸਭ ਤੋਂ ਵੱਧ ਜਿਹੜਾ ਸਹਿਣਸ਼ੀਲਤਾ ਅੱਜ ਕੱਲ੍ਹ ਘਟ ਰਹੀ ਹੈ, ਸਹਿਣਸ਼ੀਲਤਾ ਜਿਵੇਂ ਜਿਵੇਂ ਘਟਦੀ ਹੈ, ਦੂਜੇ ਪਾਸੇ ਜਿਹੜਾ ਜ਼ੁਲਮ ਹੈ ਉਹ ਵੱਧਦਾ ਜਾ ਰਿਹਾ ਹੈ, ਕੀ ਲੱਗਦਾ ਹੈ?
ਬਿਲਕੁਲ ਮੈਡਮ, ਦੇਖੋ ਜਦੋਂ ਕੋਈ ਨਸ਼ਾ ਕਰੂਗਾ ਜਾਂ ਗੁੱਸੇ ਦੇ ਵਿੱਚ ਆਊਗਾ, ਗੁੱਸੇ ਦੇ ਵਿੱਚ ਫਾਇਦਾ ਤਾਂ ਕਦੇ ਕਿਸੇ ਦਾ ਹੋਇਆ ਹੀ ਨਹੀਂ ਜੀ।
ਹੂੰ। ਜੀ।
ਜਦੋਂ ਵੀ ਬੰਦਾ ਗੁੱਸੇ 'ਚ ਆਇਆ, ਗੁੱਸੇ ਦੇ ਵਿੱਚ ਬੰਦੇ ਨੇ ਨੁਕਸਾਨ ਹੀ ਕੀਤਾ।
ਹੂੰ।
ਕਈ ਲੋਕ ਤਾਂ ਇੱਦਾਂ ਦੇ ਨੁਕਸਾਨ ਕਰਦੇ ਆ ਵੀ ਸਾਰੀ ਉਮਰ ਭੁਗਤਦੇ ਆ ਜੀ। ਇੱਕ ਛੋਟੀ ਜਿਹੀ ਗੱਲ ਪਿੱਛੇ ਜਾਂ ਇੱਕ ਛੋਟੇ ਜਿਹੇ ਸਮੇਂ ਵਾਸਤੇ ਅਸੀਂ ਆਪਣੇ ਆਪ ਦਿਮਾਗ ਨੂੰ ਘੁਮਾ ਲੈਣਾ, ਮਾਈਂਡ ਨੂੰ ਘੁਮਾ ਲੈਣਾ, ਉਸ ਗੱਲ ਤੋਂ ਦੂਜੀ ਸਾਈਡ ਲੈ ਜਾਣਾ, ਮਾਹੌਲ ਨੂੰ ਥੋੜ੍ਹਾ ਜਿਹਾ ਚੇਂਜ ਕਰਨ ਦੀ ਕੋਸ਼ਿਸ਼ ਕਰੂੰਗੇ, ਫਿਰ ਕਿਤੇ ਨਾ ਕਿਤੇ ਲੜਾਈਆਂ ਜਾਂ ਝਗੜੇ ਨਹੀਂ ਜੀ ਹੁੰਦੇ।
ਬਿਲਕੁਲ। ਹੂੰ।
ਅਸੀਂ ਕੀ ਕਰਦੇ ਹਾਂ, ਸਾਨੂੰ ਕੋਈ ਗੱਲ ਕਹਿੰਦਾ ਹਜੇ ਅਗਲੇ ਦੇ ਮੂੰਹ 'ਚ ਹੁੰਦੀ ਆ, ਅਸੀਂ ਉਹਦਾ ਨਾਲ ਲੱਗਦੀ ਰਿਪਲਾਈ ਦੇਣ ਦੀ ਗੱਲ ਕਰ ਦਿੰਦੇ ਹਾਂ, ਨਾਲ ਲੱਗਦੀ ਅਸੀਂ ਡਾਂਗਾ ਸੋਟੇ ਚੱਕ ਲੈਂਦੇ, ਲੜਾਈਆਂ ਤੇ ਆ ਜਾਂਦੇ ਹਾਂ।
ਹੂੰ। ਜੀ।
ਨਹੀਂ, ਕਿਤੇ ਨਾ ਕਿਤੇ ਜੇ ਤੁਸੀਂ ਉਹੀ 5-4 ਮਿੰਟ ਲੜਾਈ ਵਾਲੇ ਜਾਂ ਕਿਸੇ ਨਾਲ ਗੁੱਸਾ ਹੋ ਰਿਹਾ ਹੋ, ਤੁਸੀਂ 5-4 ਮਿੰਟ ਸੱਜੇ ਖੱਬੇ ਹੋ ਜਾਓ ਜਾਂ ਆਪਣਾ ਮਾਈਂਡ ਦੂਜੇ ਪਾਸੇ ਲੈ ਜਾਓ, ਉਹੀ ਤੁਹਾਡਾ ਜਿਹੜਾ ਟਾਈਮ ਟਲ ਜਾਊਗਾ, ਸਮਾਂ ਟਲ ਜਾਊਗਾ।
ਹੂੰ। ਹੂੰ।
ਫਿਰ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਟਾਈਮ ਹੈ ਜਿਹੜਾ ਇੱਕ ਤਰ੍ਹਾਂ ਦਾ ਸਮਾਂ ਰਹਿੰਦਾ, ਕੁਛ ਟਾਈਮ ਬਾਅਦ ਫਿਰ ਬੰਦੇ ਦਾ ਮੂਡ ਹੈ ਜਿਹੜਾ ਚੇਂਜ ਵੀ ਹੋ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ ਹਾਂਜੀ, ਤਾਂ ਸਹਿਣਸ਼ੀਲਤਾ ਦਾ ਜਿਹੜਾ ਇਹ ਵਿਸ਼ਾ ਹੈ, ਸਹਿਣਸ਼ੀਲਤਾ ਜਿਹੜੀ ਹੈ ਅੱਜ ਕੱਲ੍ਹ ਲੋਕਾਂ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ। ਆਮ ਲੋਕ ਜਿਹੜੇ ਨੇ ਕਾਫੀ ਹੱਦ ਤੱਕ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਵੀ ਹੋ ਜਾਂਦੇ ਨੇ। ਪਰ ਜੇਕਰ ਆਪਾਂ ਇੱਥੇ ਸਹਿਣਸ਼ੀਲਤਾ ਦੀ ਹੋਰ ਗੱਲ ਲਗਾ ਕੇ ਚੱਲੀਏ, ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਕਾਰਨ ਬਣਦੇ ਨੇ ਜਿਨ੍ਹਾਂ ਦੇ ਕਰਕੇ ਸਹਿਣਸ਼ੀਲਤਾ ਅੱਜ ਕੱਲ੍ਹ ਲੋਕਾਂ ਦੇ ਵਿੱਚ ਘਟਦੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿੱਦਾਂ ਕਿ ਆਪਣੇ ਕਾਲਰ ਜਿੰਨੇ ਵੀ ਜੁੜਦੇ ਨੇ, ਕਾਲਰ ਇੱਥੇ ਜੋ ਚੀਜ਼ਾਂ ਕਹਿੰਦੇ ਨੇ, ਹਾਲਾਂਕਿ ਇਹ ਵੀ ਆਮ ਲੋਕ ਨੇ ਤੁਹਾਡੇ ਹੀ ਤਰ੍ਹਾਂ, ਤਾਂ ਤੁਸੀਂ ਵੀ ਜੇਕਰ ਇਹਨਾਂ ਵਿਸ਼ਿਆਂ ਦੇ ਬਾਰੇ ਆਪਣੀ ਰਾਏ ਰੱਖਦੇ ਹੋ ਤਾਂ ਸਾਡੇ ਨਾਲ ਆਪਣੀ ਰਾਏ ਸਾਂਝੀ ਕਰ ਸਕਦੇ ਹੋ, ਫੋਨ ਕਰ ਸਕਦੇ ਹੋ ਤੇ ਕਮੈਂਟ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਆਪਾਂ ਸਹਿਣਸ਼ੀਲਤਾ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਕਾਰਨਾਂ ਕਰਕੇ ਘਟਦੀ ਜਾ ਰਹੀ ਹੈ ਤੇ ਬਹੁਤ ਸਾਰੇ ਜ਼ੁਲਮ ਦੀ ਆਪਾਂ ਕਹਿ ਸਕਦੇ ਹਾਂ ਕਿ ਜ਼ੁਲਮ ਕਰਨ ਦਾ ਤੇ ਕਰਾਉਣ ਦਾ ਕਾਰਨ ਵੀ ਇਹੀ ਬਣਦੀ ਜਾ ਰਹੀ ਹੈ। ਇੱਥੇ ਸਾਡੇ ਨਾਲ ਇੱਕ ਹੋਰ ਕਾਲਰ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਅੱਜ ਆਪਣਾ ਜੋ ਇੱਥੇ ਵਿਸ਼ਾ ਹੈ ਉਹ ਵਿਸ਼ਾ ਹੈ ਕਿ ਕਿਉਂ ਖਤਮ ਹੁੰਦੀ ਜਾ ਰਹੀ ਹੈ ਲੋਕਾਂ 'ਚ ਸਹਿਣਸ਼ੀਲਤਾ, ਕਿਉਂਕਿ ਬਹੁਤ ਸਾਰੀ ਖਬਰਾਂ ਜਦੋਂ ਆਪਾਂ ਦੇਖਦੇ ਹਾਂ, ਖਬਰਾਂ ਨਹੀਂ ਬਲਕਿ ਵੀਡੀਓਜ਼ ਜੋ ਕਿ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਚੱਲਦੀਆਂ ਰਹਿੰਦੀਆਂ ਨੇ, ਉਹਨਾਂ ਦੇ ਵਿੱਚ ਕਦੇ ਕਿਸੇ ਦਾ ਕਤਲ ਹੋ ਰਿਹਾ ਹੁੰਦਾ ਹੈ, ਕਦੇ ਚੋਰੀ ਹੋ ਰਹੀ ਹੁੰਦੀ ਹੈ, ਕਦੇ ਕੁਛ ਹੋ ਰਿਹਾ ਹੁੰਦਾ ਹੈ। ਤਾਂ ਜਦੋਂ ਇਹਨਾਂ ਦਾ ਐਨਾਲਾਈਜ਼ ਕੀਤਾ ਜਾਂਦਾ ਹੈ, ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਡਿਪਰੈਸ਼ਨ ਦੇ ਵਿੱਚ ਸੀ, ਜਾਂ ਫਿਰ ਇਸ ਦੇ ਵਿੱਚ ਇੱਕ ਨਤੀਜਾ ਜੋ ਨਿਕਲ ਕੇ ਸਾਹਮਣੇ ਆਉਂਦਾ ਹੈ ਉਹ ਨਤੀਜਾ ਹੁੰਦਾ ਹੈ ਸਹਿਣਸ਼ੀਲਤਾ ਦਾ ਅੱਜਕੱਲ੍ਹ ਘਟ ਜਾਣਾ। ਤਾਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਜਿਵੇਂ ਪਹਿਲਾਂ ਸਮੇਂ ਸੀ ਉਸ ਵਿੱਚ ਲੋਕਾਂ ਦੀ ਸਹਿਣ ਸ਼ਕਤੀ ਬਹੁਤ ਸੀ।
ਹੂੰ ਜੀ।
ਦੂਸਰੇ ਨੰਬਰ ਤੇ ਹੁਣ ਜਿਹੜੀ ਸਾਡੀ ਕਾਨੂੰਨ ਵਿਵਸਥਾ ਉਹਨੂੰ ਬਦਲਣ ਦੀ ਲੋੜ ਆ।
ਹੂੰ
ਤੇ ਉਸ ਮੌਕੇ ਜਾਂ ਕੋਈ ਰਿਸ਼ਵਤ ਲੈਂਦਾ ਸੀ ਉਦੋਂ ਉਹ ਚੀਜ਼ ਨੂੰ ਪਾਪ ਮੰਨਿਆ ਜਾਂਦਾ ਸੀ।
ਜੀ।
ਹੁਣ ਜਿਹੜੇ ਹੁਣ ਦਾ ਜ਼ਮਾਨਾ, ਉਹ ਜਿੰਨੀ ਉਹਦੀ ਸੈਲਰੀ ਹੁੰਦੀ ਆ ਉਹਦਾ ਪਰਿਵਾਰ ਨੂੰ, ਘਰ ਦੇ ਵਿੱਚ ਸਭ ਨੂੰ ਪਤਾ ਹੁੰਦਾ।
ਹੂੰ ਬਿਲਕੁਲ।
ਜਿਹੜੇ ਉਹਦੀ ਲੋੜ ਤੋਂ ਵੱਧ ਜਿਹੜੇ ਖਰਚੇ ਹੁਣ ਉਹਦੇ ਬੱਚਿਆਂ ਨੇ, ਉਹਨਾਂ ਨੇ ਆਪ ਸੈਲ ਪ੍ਰਸਤੀ ਵਧਾ ਰੱਖੇ ਨੇ।
ਹੂੰ
ਉਹਦੇ ਵਿੱਚ ਜਿਹੜੀ ਮਤਲਬ ਕਿਸੇ ਦੀ ਇੱਕ ਬੰਦਾ 300 ਰੁਪਏ 400 ਰੁਪਏ ਦਿਹਾੜੀ ਕਰ ਰਿਹਾ,
ਜੀ।
ਉਸ ਬੰਦੇ ਤੋਂ ਆਪਾਂ ਰਿਸ਼ਵਤ ਮੰਗਦੇ ਆ, ਉਹਦੀ ਜਿਹੜੀ ਆਤਮਾ ਜਦੋਂ ਇੱਕ ਦੋ ਗੇੜੇ ਮਾਰਦੇ ਆ ਨਹੀਂ ਕੰਮ ਬਣਦਾ, ਫਿਰ ਅਗਲੇ ਤੋਂ ਮੂੰਹੋਂ ਹੀ ਕਹਾ ਲੈਂਦੇ ਨੇ ਵੀ ਜਿਹੜਾ ਕੁਛ ਲੈਣਾ ਭਾਈ ਲੈ ਲੈ, ਸਾਡਾ ਕੰਮ ਹੋ ਜੇ।
ਹੂੰ ਜੀ।
ਉਸ ਬੰਦੇ ਦੀ ਜਿਹੜੀ ਮਿਹਨਤ ਦੀ ਆ ਹੁਣ ਪੈਸਾ ਕੋਈ ਹਰਾਮ ਦਾ ਖਾਂਦਾ, ਫਿਰ ਉਹਦੇ ਧੀ ਪੁੱਤ ਜਾਂ ਉਹਦੇ ਪਰਿਵਾਰ ਦੇ ਵਿੱਚ ਉਹ ਜਿਹੜੀ ਤੁਸੀਂ ਕਹਿੰਦੇ ਹੋ ਸਹਿਣ ਸ਼ਕਤੀ ਖਤਮ ਹੋ ਜਾਂਦੀ ਆ।
ਹੂੰ
ਤੇ ਇੱਕ ਜਿਹੜਾ ਕਿਤੇ ਦੇਖ ਲਿਓ ਤੁਸੀਂ, ਜਿਹੜਾ ਆਪਦੀ ਮਿਹਨਤ ਦੀ ਕਮਾਈ ਦਾ ਪੈਸਾ ਹੋਊਗਾ ਉਹਨਾਂ ਨੂੰ ਬੰਦਾ 10 ਵਾਰ ਸੋਚੂਗਾ ਪੈਸਾ ਖਰਚਣ ਵਾਸਤੇ।
ਹੂੰ ਬਿਲਕੁਲ।
ਜਿਹੜਾ ਕੀ ਹੁੰਦੇ ਨੇ 2 ਨੰਬਰ ਦਾ ਪੈਸਾ ਬਣਿਆ ਹੋਊਗਾ, ਫਿਰ ਉਹਦੇ ਵਿੱਚੋਂ ਜੇ ਆਪਾਂ ਨੇ 5 ਰੁਪਏ ਦੀ ਚੀਜ਼ ਲੈਣੀ, ਆਪਾਂ ਨੂੰ 10 ਦੇ ਵਿੱਚ ਲੈਣ 'ਚ ਕੋਈ ਦਿੱਕਤ ਨਹੀਂ ਆਉਂਦੀ ਹੈ।
ਹੂੰ ਜੀ ਬਿਲਕੁਲ।
ਇਸ ਦੇ ਵਿੱਚ ਇਹ ਚੀਜ਼ਾਂ ਨੇ ਦੇਖਣ ਨੂੰ ਜਿਹੜੀ ਸਹਿਣ ਸ਼ਕਤੀ ਹੈ, ਜਿਹੜੇ ਬੰਦੇ ਪੈਸੇ ਖਾਂਦੇ ਨੇ ਜਾਂ ਪੈਸੇ ਪਏ ਨੇ, ਉਹ ਸਭ ਤੋਂ ਜ਼ਿਆਦੇ ਪ੍ਰੋਟੈਕਸ਼ਨ ਦੇ ਵਿੱਚ ਆ ਰਹੇ ਨੇ, ਜ਼ਿਆਦੇ ਆਤਮ ਹੱਤਿਆ ਉੱਥੇ ਹੁੰਦੀਆਂ ਨੇ।
ਹੂੰ ਹੂੰ
ਜਿਹੜੇ ਬੰਦੇ ਦੀ ਰੋਟੀ ਆਈ ਚਲਾਈ ਚੱਲਦੀ ਆ, ਉਹ ਬੰਦਾ ਹੈਂਸ ਦੀ ਨੀਂਦ ਸੌਂਦਾ ਵਧੀਆ।
ਜੀ।
ਕਿਉਂ? ਤਾਂ ਹੀ ਬਾਬੇ ਨਾਨਕ ਦੀ ਕਿਰਤ ਆ ਜੋ ਕਹੀ ਆ, ਜੇ ਉਹ ਕਿਰਤ ਕਰਦਾ ਸੱਚੇ ਮਨ ਨਾਲ, ਉਹਦੇ ਘਰ ਵਿੱਚ ਵਾਧਾ ਵੀ ਹੁੰਦਾ, ਉਹਦੇ ਘਰ ਵਿੱਚ ਸੁੱਖ ਸ਼ਾਂਤੀ ਵੀ ਆ।
ਹੂੰ
ਜਿਹੜੀਆਂ ਇਹੀਆਂ ਚੀਜ਼ਾਂ ਨੇ ਉਹਨਾਂ ਦੇ ਘਰਾਂ ਦੇ ਵਿੱਚ ਕਲੇਸ਼ ਵੀ ਹੁੰਦੇ ਨੇ, ਲੜਾਈਆਂ ਵੀ, ਝਗੜੇ ਪੈਸੇ ਕਰਕੇ।
ਹੂੰ
ਇੱਕ ਇਹੋ ਜਿਹੇ ਪਰਿਵਾਰ ਵੀ ਨੇ ਜਿਹੜੇ ਰੋਜੀ ਰੋਟੀ ਆਨੰਦ ਲੈਂਦੇ ਨੇ ਖਾ ਕੇ ਆਪਦੀ ਮਿਹਨਤ ਦੀ ਹੱਕ ਦੀ ਕਮਾਈ ਦੇ ਵਿੱਚੋਂ। ਜਿਹੜੇ ਇਹੋ ਜਿਹੇ ਲੋਕ ਨੇ ਜਿਹੜਾ ਵੀ ਇਹੋ ਜਿਹੀਆਂ ਰਿਸ਼ਵਤਾਂ ਲੈਤਾਂ ਹੁੰਦੀਆਂ ਨੇ, ਇੰਨਾ ਪੈਸਾ ਹੁੰਦਾ, ਉਹਨਾਂ ਨੂੰ ਫੇਰ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ, ਚੈਨ ਨਹੀਂ ਆਉਂਦੀ ਵੀ ਇਹ ਪੈਸੇ ਨੂੰ ਧਰੀਏ ਕਿੱਥੇ, ਜਾਂ ਇਹ ਪੈਸੇ ਦਾ ਲਈਏ ਕੀ, ਜਾਂ ਵਿਆਜ ਘੱਟ ਮਿਲ ਗਿਆ, ਜਾਂ ਕੋਈ ਲੈ ਗਿਆ ਮੁੱਕਰ ਗਿਆ।
ਬਿਲਕੁਲ। ਹੂੰ
ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਉਹ ਬੰਦਾ ਪ੍ਰੈਕਸ਼ਨ ਦੇ ਵਿੱਚ ਆ ਜਾਂਦੇ ਨੇ।
ਹੂੰ ਜੀ।
ਤੇ ਬਾਕੀ ਜਿਹੜੀ ਸਾਡੀ ਸਰਕਾਰ ਦੇ ਕਾਨੂੰਨ ਦੀ ਸਥਿਤੀ ਆ ਉਹ ਮਾੜੀ ਆ।
ਹੂੰ ਜੀ।
ਉਹਦੀ ਸਮੇਂ ਸਮੇਂ ਦੇ ਨਾਲ ਉਹ ਸਾਡੀ ਕਾਨੂੰਨ ਵਿਵਸਥਾ ਜਿਹੜੀ ਉਹ ਵੀ ਬਦਲਣੀ ਚਾਹੀਦੀ ਆ। ਹੁਣ ਤੁਸੀਂ ਅਸੀਂ
ਬਿਲਕੁਲ ਬਿਲਕੁਲ, ਕਾਨੂੰਨ ਵਿਵਸਥਾ ਵੀ ਬਦਲਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਸਹਿਣਸ਼ੀਲਤਾ ਇੱਥੇ ਉਦੋਂ ਖਤਮ ਹੁੰਦੀ ਹੈ ਜਦੋਂ ਉਹਨਾਂ ਨੂੰ ਕੋਈ ਕਾਨੂੰਨਿਕ ਨਿਆਂ ਨਹੀਂ ਮਿਲਦਾ ਹੈ ਤੇ ਕਾਨੂੰਨ ਦੇ ਵੱਲੋਂ ਕੁਝ ਕੁ ਨਿਆਂ ਜੋ ਲੋਕ ਮੰਗਦੇ ਨੇ, ਜਦੋਂ ਉਹਨਾਂ ਨੂੰ ਕਾਫੀ ਨਿਰਾਸ਼ਾ ਹੋ ਜਾਂਦੀ ਹੈ।
ਦੇਖੋ, ਜਿਹੜੇ ਆਪਣੇ ਦੇਸ਼ ਦੇ ਦੋ ਕਾਨੂੰਨ ਨੇ, ਦੇਖੋ ਜਿਹੜੇ ਹੁਣ ਅਸੀਂ ਅੱਖੀਂ ਦੇਖ ਰਹੇ ਹਾਂ, ਪਹਿਲਾਂ ਸੁਣਦੇ ਹੁੰਦੇ ਸੀ।
ਜੀ। ਹੂੰ।
ਤੁਸੀਂ ਦੇਖੋ ਜਿਹੜੇ ਕਾਨੂੰਨ ਵਿਵਸਥਾ ਦੀ, ਜਿਵੇਂ ਹੁਣ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਜ਼ਾ ਪੂਰੀਆਂ ਹੋ ਗਈਆਂ,
ਹਾਂਜੀ।
ਉੱਥੇ ਸਰਕਾਰਾਂ ਦੀ ਮਾਨਸਿਕਤਾ ਜਿਹੜੀ ਉਹਨਾਂ ਦੇ ਵਿੱਚ ਕੀ ਹੁੰਦੇ ਨੇ, ਉਹਨਾਂ ਲਈ ਕਾਨੂੰਨ ਹੋਰ ਆ, ਜਿਵੇਂ ਸੱਚਾ ਸੌਦਾ ਸਾਧੂ ਆ ਉਹਦੇ ਲਈ ਕਾਨੂੰਨ ਆ, ਜਦੋਂ ਉਹਨਾਂ ਨੂੰ ਲੋੜ ਆ ਵੋਟਾਂ ਦੇ ਵਾਸਤੇ ਉਹਦੇ ਨੂੰ ਪਰੋਲ ਦੇ ਕੇ ਬਾਹਰ ਕੱਢ ਲੈਂਦੀ ਆ ਸਰਕਾਰ ਜਦੋਂ ਲੋੜ ਹੁੰਦੀ ਆ।
ਹੂੰ। ਹੂੰ। ਜੀ। ਹੂੰ।
ਜਦੋਂ ਨਹੀਂ ਲੋੜ ਹੁੰਦੀ ਉਹਨੂੰ ਲੋਕਾਂ ਦੇ ਭਾਈਚਾਰੇ 'ਚ ਦੇਖਣ ਵਾਸਤੇ ਉਹਦੇ ਕਾਨੂੰਨ ਦੀ ਵਿਵਸਥਾ ਨਾਲ ਉਹਨੂੰ ਅੰਦਰ ਆ ਜਾਂਦੇ ਨੇ। ਉਹਨੂੰ ਲਾ ਲਓ ਵੀ 11 ਵਾਰ ਪਰੋਲ ਮਿਲ ਚੁੱਕੀ ਆ, ਜਿਨ੍ਹਾਂ ਦੀਆਂ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਇੱਕ ਦਿਨ ਦੀ ਪਰੋਲ ਨਹੀਂ ਮਿਲੀ।
ਹੂੰ।
ਦੇਖੋ ਸਾਡੀ ਕਾਨੂੰਨ ਵਿਵਸਥਾ ਹੈ ਕਿੱਥੇ ਆ।
ਬਿਲਕੁਲ ਜੀ, ਬਿਲਕੁਲ। ਤਾਂ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਇੱਥੇ ਸਹਿਣਸ਼ੀਲਤਾ ਨੂੰ ਜਦੋਂ ਆਪਾਂ ਸਵਾਲ ਚੁੱਕਦੇ ਹਾਂ ਕਿ ਸਹਿਣਸ਼ੀਲਤਾ ਕਿਉਂ ਖਤਮ ਹੁੰਦੀ ਜਾ ਰਹੀ ਹੈ, ਇਸ ਦਾ ਸਭ ਤੋਂ ਵੱਡਾ ਕਾਰਨ ਆਪਾਂ ਕੀ ਕਹਿ ਸਕਦੇ ਹਾਂ?
ਦੇਖੋ ਜੀ, ਇਹਦਾ ਵੱਡਾ ਕਾਰਨ ਇਹੀ ਆ, ਇੱਕ ਤਾਂ ਬੇਰੁਜ਼ਗਾਰੀ ਆ, ਦੂਸਰੇ ਨੰਬਰ ਤੇ ਜਿਹੜੀ ਇਹ ਕਲਯੁਗ ਦਾ ਜ਼ਮਾਨਾ, ਇਹ ਹਜੇ ਤਾਂ ਸਹਿਣਸ਼ੀਲਤਾ ਹਜੇ ਹੋਰ ਵੀ ਜ਼ਿਆਦਾ ਵਿਗੜੂਗੀ ਆਉਣ ਵਾਲੇ ਟਾਈਮ ਦੇ ਵਿੱਚ।
ਜੀ। ਹੂੰ। ਜੀ ਬਿਲਕੁਲ।
ਜੇ ਸਰਕਾਰਾਂ ਕਾਨੂੰਨ ਬਦਲਣ, ਜਿਹੜੀ ਸਹਿਣ ਸ਼ਕਤੀ ਆ, ਜਿਵੇਂ ਰਿਸ਼ਵਤਖੋਰੀ ਆ, ਉਹਦੇ ਵਿੱਚ ਸੁਧਾਰ ਦੀ ਲੋੜ ਆ।
ਹੂੰ।
ਜਿਵੇਂ ਹੁਣ ਅਸੀਂ ਜ਼ਿਮੀਂਦਾਰ ਆ, ਸਾਨੂੰ ਕਾਰ ਰੱਖਿਆ, ਰਾਤ ਨੂੰ ਮੋਟਰਾਂ ਤੇ ਤਾਰਾਂ ਤੂਰਾਂ ਵੱਢ ਕੇ ਲੈ ਜਾਂਦੇ, ਅਸੀਂ ਕੀ ਕਰੀਏ, 4000 5000 ਦੀ ਕੇਬਲ ਪੈਂਦੀ ਆ, ਸਾਨੂੰ ਹਫ਼ਤੇ ਦੇ ਵਿੱਚ ਦੀ ਦੋ ਦੋ ਵਾਰ ਵੱਢ ਕੇ ਲੈ ਜਾਂਦੇ ਨੇ।
ਹੂੰ।
ਜੇ ਕਾਨੂੰਨ ਵਿਵਸਥਾ ਸਹੀ ਹੋਵੇ, ਅਸੀਂ ਵੀ ਆਪਦੇ ਘਰੇ ਆਰਾਮ ਨਾਲ ਬੈਠੇ, ਅਸੀਂ ਰਾਤ ਨੂੰ 12-1 ਵਜੇ ਮੋਟਰਾਂ ਤੇ ਬਹਿਣੇ ਆ।
ਜੀ।
ਜਿਹੜੇ ਨਸ਼ਾ ਕਰਦੇ ਨੇ ਉਹ ਐਦੋਂ ਤੰਗ ਨੇ, ਉਹਨਾਂ ਨੂੰ ਵੀ ਉਹਨਾਂ ਦੇ ਮਾਂ ਪਿਓ ਉਹਨਾਂ ਤੋਂ ਵੀ ਦੁਖੀ ਹੋਏ ਹੋਏ ਨੇ ਸਮਾਜ ਦੇ ਵਿੱਚ।
ਹੂੰ।
ਮਾਂ ਪਿਓ ਕਦੇ ਐਂ ਨਹੀਂ ਕਹਿਣਾ ਹੁੰਦਾ ਵੀ ਮੇਰਾ ਧੀ ਪੁੱਤ ਮਾੜੇ ਥਾਵੇਂ ਜਾਵੇ ਜਾਂ ਮਾੜੇ ਕੰਮ ਕਰੇ। ਮਾਂ ਕਦੇ ਵਾਸਤੇ ਹਮੇਸ਼ਾ ਆਪਦੇ ਬੱਚਿਆਂ ਦੀ ਸੁੱਖ ਮੰਗਦੀ ਆ। ਮਾਵਾਂ ਦੇ ਮੂੰਹਾਂ ਚੋਂ ਵੀ ਦੇਖਿਆ ਵੀ ਮੈਂ ਸਿਆਣੇ ਕਹਿੰਦੇ ਦੁੱਧ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ, ਮਾਵਾਂ ਦੇ ਵੀ ਡੰਡੇ ਮਾਰਦੇ ਨੇ ਨਸ਼ੇ ਦੇ ਵਿੱਚ ਜਦੋਂ ਭਰਪੂਰ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਨਾ ਤਾਂ ਆਪਦਾ ਕੋਈ ਰਿਸ਼ਤੇਦਾਰ ਦੀਂਦਾ, ਨਾ ਕੋਈ ਆਪਦਾ ਮਾਂ ਬਾਪ ਦੀਂਦਾ, ਬਸ ਸਿਰਫ ਉਹਨਾਂ ਨੂੰ ਨਸ਼ੇ ਤੱਕ ਮਤਲਬ ਰਹਿ ਜਾਂਦਾ।
ਹੂੰ। ਬਿਲਕੁਲ ਬਿਲਕੁਲ।
ਵੱਡੇ ਵੱਡੇ ਕਾਰਨ ਸਾਡੇ ਇਹੀ ਸਮਾਜ ਦੇ ਵਿੱਚ ਨੇ।
ਹੂੰ।
ਕੋਈ ਕਿਸੇ ਦੇ ਅੱਗੇ ਚਾਚੇ ਤਾਇਆਂ ਨੂੰ ਘੂਰ ਦਿੰਦੇ ਤੇ ਆਪਦੇ ਬੱਚਿਆਂ ਨੂੰ ਭਤੀਜਿਆਂ ਨੂੰ ਘੂਰ ਦਿੰਦੇ ਤੇ ਕੋਈ ਪਿੰਡ ਚੋਂ ਕੁੜੀ ਕੱਤਰੀ ਨੂੰ ਵੀ ਕਹਿ ਦਿੰਦੇ ਤੇ, ਪਰ ਹੁਣ ਆਪਦਿਆਂ ਤੇ ਵੀ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਆਪਦੇ ਬੱਚਿਆਂ ਤੋਂ।
ਬਿਲਕੁਲ ਜੀ, ਬਿਲਕੁਲ। ਇਹੀ ਕਾਰਨ ਨੇ ਕਿਤੇ ਨਾ ਕਿਤੇ ਸਹਿਣਸ਼ੀਲਤਾ ਖੋਣ ਦੇ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਜੀ, ਧੰਨਵਾਦ।
ਜੀ ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਹੀ ਸੀ ਕਿ ਕਿਉਂ ਖਤਮ ਹੁੰਦੀ ਜਾ ਰਹੀ ਹੈ ਸਹਿਣਸ਼ੀਲਤਾ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਇਸ ਦੇ ਬਹੁਤ ਸਾਰੇ ਕਾਰਨ ਨਿਕਲ ਕੇ ਹੁਣ ਸਾਹਮਣੇ ਆਏ ਨੇ ਤੇ ਬਹੁਤ ਵੱਡਾ ਕਾਰਨ ਇੱਕ ਇਹ ਵੀ ਹੈ ਕਿ ਇੱਕ ਤਾਂ ਬੇਰੁਜ਼ਗਾਰੀ, ਦੂਸਰਾ ਨਸ਼ਾ ਤੇ ਹੋਰ ਵੀ ਬਹੁਤ ਕਾਰਨ ਨੇ। ਤੇ ਸਭ ਤੋਂ ਵੱਡੀ ਗੱਲ ਕਿ ਜ਼ਮਾਨਾ ਜਿੱਦਾਂ ਜਿੱਦਾਂ ਬਦਲਦਾ ਜਾ ਰਿਹਾ ਹੈ, ਉਸ ਤਰੀਕੇ ਦੇ ਨਾਲ ਜਿੱਦਾਂ ਕਿ ਇੱਥੇ ਆਪਣੇ ਕਾਲਰ ਮਾਲਵਿੰਦਰ ਜੀ ਨੇ ਵੀ ਦੱਸਿਆ ਹੈ ਕਿ ਬਹੁਤ ਸਾਰੇ ਅੱਜ ਕੱਲ੍ਹ ਆਪਣਿਆਂ ਤੇ ਹੀ ਆਪਾਂ ਭਰੋਸਾ ਨਹੀਂ ਕਰ ਸਕਦੇ। ਤਾਂ ਬਹੁਤ ਵੱਡੀ ਇੱਥੇ ਇਹ ਗੱਲ ਹੈ ਕਿ ਅੱਜ ਕੱਲ੍ਹ ਜੇਕਰ ਮਾਂ ਪਿਓ ਵੀ ਆਪਣੇ ਬੱਚੇ ਨੂੰ ਥੋੜ੍ਹਾ ਬਹੁਤ ਘੂਰਦੇ ਨੇ ਤਾਂ ਉਹਨਾਂ ਦੀ ਗੱਲਾਂ ਦਾ ਵੀ ਉਹ ਬੁਰਾ ਮੰਨ ਜਾਂਦੇ ਨੇ। ਤਾਂ ਇਹ ਕਿਤੇ ਨਾ ਕਿਤੇ ਸਹਿਣਸ਼ੀਲਤਾ ਦਾ ਖਤਮ ਹੋਣਾ ਹੀ ਹੈ। ਪਰ ਇਸ ਨੂੰ ਕਿਸ ਤਰੀਕੇ ਦੇ ਨਾਲ ਸੰਜੋ ਕੇ ਰੱਖਿਆ ਜਾ ਸਕਦਾ ਹੈ, ਕਿਸ ਤਰੀਕੇ ਦੇ ਨਾਲ ਆਪਣੇ ਆਪ ਦੇ ਵਿੱਚ ਸਹਿਣਸ਼ੀਲਤਾ ਬਣਾਈ ਰੱਖਣੀ ਚਾਹੀਦੀ ਹੈ, ਇਹ ਹਰ ਬੰਦੇ ਨੂੰ ਆਪਣੇ ਆਪ ਦੇ ਵਿੱਚ ਜਿਹੜਾ ਸਵਾਲ ਹੈ ਇਸ ਦਾ ਜਵਾਬ ਲੈਣਾ ਚਾਹੀਦਾ ਹੈ। ਤੇ ਜੇਕਰ ਤੁਹਾਡੇ ਵੀ ਇਸ ਵਿਸ਼ੇ ਨੂੰ ਲੈ ਕੇ ਕੁਝ ਸਵਾਲ ਨੇ ਤਾਂ ਤੁਸੀਂ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਤੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਦੇ ਰਾਹੀਂ ਸਾਂਝੀ ਕਰ ਸਕਦੇ ਹੋ। ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ।